ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਅੱਠ ਸੌ ਇੱਕ ਤੇ ਸੁਭਾਏਮਾਨ ਬਖਸ਼ਿਸ਼ ਕਰਦੇ ਹਨ। ਸੁਖ ਨਿਦਾਨ ਪ੍ਰੀਤਮ ਪ੍ਰਭ ਮੇਰੇ। ਸਾਹਿਬ ਕਹਿੰਦੇ ਮੇਰਾ ਪਰਮਾਤਮਾ ਜਿਹੜਾ ਹੈ ਸੁੱਖਾਂ ਦਾ ਖਜ਼ਾਨਾ ਹੈ, ਸਦੀਵੀ ਸੁੱਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਹੈ ਤੇ ਮੇਰੇ ਪ੍ਰਾਣਾਂ ਦਾ ਪਤੀ ਪਰਮਾਤਮਾ ਮਾਲਕ ਜਿਹੜਾ ਹੈ ਉਹਦੇ ਕੋਲ ਸਭ ਸੁੱਖ ਹਨ। ਅਗਣਤ ਗੁਣ ਠਾਕੁਰ ਪ੍ਰਭ ਤੇਰੇ, ਉਸ ਪਰਮਾਤਮਾ ਦੇ ਅੰਦਰ ਬੇਅੰਤ ਗੁਣ ਹਨ ਜਿਨ੍ਹਾਂ ਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਮੋਹਿ ਅਨਾਥ ਤੁਮਰੀ ਸ਼ਰਨਾਈ, ਹੇ ਪਰਮਾਤਮਾ ਮੈਂ ਆਪ ਜੀ ਤੋਂ ਬਗੈਰ ਅਨਾਥਾਂ ਵਰਗੀ ਜ਼ਿੰਦਗੀ ਜੀ ਰਿਹਾ ਹਾਂ, ਇਸ ਕਰਕੇ ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਮੇਰੇ ਵਰਗਾ ਅਨਾਥ ਕੋਈ ਨਹੀਂ, ਆਪ ਜੀ ਵਰਗਾ ਸੁਆਮੀ ਕੋਈ ਨਹੀਂ। ਕਰ ਕਿਰਪਾ ਹਰ ਚਰਨ ਧਿਆਈ, ਮੇਰੇ ਉੱਤੇ ਕਿਰਪਾ ਕਰੋ ਕਿ ਮੈਂ ਆਪ ਜੀ ਦੇ ਸ਼ਬਦ ਰੂਪੀ ਚਰਨਾਂ ਨੂੰ ਧਿਆਉਣਾ ਕਰਾਂ। ਦਇਆ ਕਰੋ ਬਸੋ ਮਨ ਆਏ, ਮੇਰੇ ਉੱਤੇ ਦਇਆ ਕਰੋ ਕਿ ਮੈਨੂੰ ਆਪ ਜੀ ਦੀ ਯਾਦ ਹਮੇਸ਼ਾ ਮੇਰੇ ਮਨ ਦੇ ਵਿੱਚ ਵਸੀ ਰਹੇ। ਮੋਹਿ ਨਿਰਗੁਣ ਲੀਜੈ ਲੜ ਲਾਏ, ਮੈਂ ਨਿਗੁਰਾ ਹਾਂ, ਮੇਰੇ ਵਿੱਚ ਕੋਈ ਗੁਣ ਨਹੀਂ ਹੈ, ਇਸ ਕਰਕੇ ਮੈਨੂੰ ਆਪਣੇ ਲੜ ਦੇ ਨਾਲ ਲਗਾ ਕੇ ਰੱਖੋ। ਰਹਾਉ ਪ੍ਰਭ ਚਿਤ ਆਵੈ ਤਾਂ ਕੈਸੀ ਭੀੜ, ਜਦੋਂ ਪਰਮਾਤਮਾ ਚਿੱਤ ਵਿੱਚ ਰਵੇ ਫਿਰ ਕੋਈ ਵੀ ਮੁਸ਼ਕਲ ਸਿੱਖ ਨੂੰ ਤੰਗ ਨਹੀਂ ਕਰਦੀ। ਹਰ ਸੇਵਕ ਨਾਹੀ ਜਮ ਪੀੜ, ਫਿਰ ਸੇਵਕ ਦੇ ਜੀਵਨ ਦੇ ਵਿੱਚ ਕੋਈ ਵੀ ਦਰਦ, ਭੈ, ਡਰ ਨਹੀਂ ਰਹਿ ਜਾਂਦਾ, ਸਾਰੇ ਡਰ ਭੈ ਦੂਰ ਖਤਮ ਹੋ ਜਾਂਦੇ ਹਨ। ਸਰਬ ਸੂ ਦੂਖ ਹਰ ਸਿਮਰਤ ਨਸੇ, ਪਰਮਾਤਮਾ ਨੂੰ ਸਿਮਰਨ ਦੇ ਨਾਲ ਮਨ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਜਾ ਕੈ ਸੰਗ ਸਦਾ ਪ੍ਰਭ ਵਸੇ, ਉਹ ਫਿਰ ਪਰਮਾਤਮਾ ਨੂੰ ਆਪਣੇ ਅੰਗ ਸੰਗ ਸਮਝਦਾ ਹੈ। ਪ੍ਰਭ ਕਾ ਨਾਮ ਮਨ ਤਨ ਆਧਾਰ, ਪਰਮਾਤਮਾ ਦਾ ਨਾਮ ਮੇਰੇ ਵਾਸਤੇ ਮਨ ਤੇ ਤਨ ਦਾ ਆਸਰਾ ਹੈ। ਬਿਸਰਤ ਨਾਮ ਹੋਵਤ ਤਨ ਛਾਰ, ਜਿਸ ਮਨੁੱਖ ਨੂੰ ਪਰਮਾਤਮਾ ਦਾ ਨਾਮ ਵਿਸਰ ਗਿਆ ਉਸ ਦਾ ਸਰੀਰ ਨਾਸ਼ ਹੋ ਗਿਆ। ਪ੍ਰਭ ਚਿਤ ਆਏ ਪੂਰਨ ਸਭ ਕਾਜ, ਜਿਨ੍ਹਾਂ ਨੇ ਪਰਮਾਤਮਾ ਨੂੰ ਚਿੱਤ ਵਿੱਚ ਰੱਖਿਆ, ਯਾਦ ਵਿੱਚ ਰੱਖਿਆ, ਉਹਦੇ ਜ਼ਿੰਦਗੀ ਦੇ ਹਰ ਕਾਰਜ ਸੰਪੂਰਨ ਹੋਏ ਹਨ। ਹਰ ਬਿਸਰਤ ਸਭ ਕਾ ਮੁਹਤਾਜ, ਤੇ ਜਿਸ ਨੇ ਪਰਮਾਤਮਾ ਨੂੰ ਵਿਸਾਰ ਦਿੱਤਾ ਹੈ ਉਹ ਹਰ ਥਾਂ 'ਤੇ ਜਾ ਕੇ, ਹਰ ਇੱਕ ਮਨੁੱਖ ਦੇ ਅੱਗੇ ਜਾ ਕੇ ਉਹ ਝੋਲੀ ਅੱਡਦਾ ਅਤੇ ਉਹ ਮੁਹਤਾਜ ਹੋ ਜਾਂਦਾ ਹੈ, ਕਿਉਂਕਿ ਉਸਨੇ ਸੰਸਾਰ ਦੇ ਮਾਲਕ ਨੂੰ ਵਿਸਾਰ ਦਿੱਤਾ ਹੈ। ਚਰਨ ਕਮਲ ਸੰਗ ਲਾਗੀ ਪ੍ਰੀਤ, ਪਰਮਾਤਮਾ ਦੇ ਸ਼ਬਦ ਰੂਪੀ ਚਰਨਾਂ ਕਮਲਾਂ ਦੇ ਨਾਲ ਮੇਰੀ ਪ੍ਰੀਤ ਲੱਗ ਗਈ ਹੈ। ਵਿਸਰ ਗਈ ਦੁ ਸਭ ਦੁਰਮਤ ਰੀਪ, ਹੁਣ ਮੇਰੇ ਮਨ ਦੀ ਜਿਹੜੀ ਭੈੜੀ ਮੱਤ ਸੀ ਉਹ ਦੂਰ ਹੋ ਗਈ ਹੈ ਅਤੇ ਮੈਨੂੰ ਹੁਣ ਪਰਮਾਤਮਾ ਦੀ ਮੱਤ ਚੰਗੀ ਲੱਗਦੀ ਹੈ। ਮਨ ਤਨ ਅੰਤਰ ਹਰ ਹਰ ਮੰਤ, ਪਰਮਾਤਮਾ ਦਾ ਨਾਮ ਜਿਹੜਾ ਹੈ ਮੇਰੇ ਵਾਸਤੇ ਮੰਤਰ ਹੈ ਅਤੇ ਮੇਰਾ ਮਨ ਤੇ ਤਨ ਉਸ ਮੰਤਰ ਨੂੰ ਜਪਦਾ ਰਹਿੰਦਾ ਹੈ। ਨਾਨਕ ਭਗਤਨ ਕੈ ਘਰ ਸਦਾ ਆਨੰਦ, ਦਾਸ ਨਾਨਕ ਆਖਦਾ ਹੈ ਜਿਹੜੇ ਗੁਰਮੁਖ ਪਿਆਰੇ ਉਸ ਪਰਮਾਤਮਾ ਨੂੰ ਯਾਦ ਕਰਦੇ ਹਨ ਉਹਨਾਂ ਭਗਤਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਸਦਾ ਹੀ ਆਨੰਦ ਅਤੇ ਖੁਸ਼ੀ ਬਣੀ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।